ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੀ ਨਵੀਂ ਮੋਟੀਵੇਸ਼ਨਲ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪਿਕ ਲੈ ਕੇ ਆਏ ਹਾਂ ਕਿ ਸਾਡੇ ਬੱਚਿਆਂ ਦੇ ਮਾਂ-ਪਿਓ ਆ ਜਿਹੜੇ, ਉਹ ਆਪਣੇ ਬੱਚਿਆਂ ਨੂੰ ਸੋਸ਼ਲ ਮੀਡੀਆ ਤੋਂ ਕਿਵੇਂ ਦੂਰ ਰੱਖਣ। ਭਾਵੇਂ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਤੇ ਅਸੀਂ ਅਕਸਰ ਇਹ ਕਹਿੰਦੇ ਆ ਕਿ ਸੋਸ਼ਲ ਮੀਡੀਆ ਨਾਲ ਜੁੜ ਕੇ ਬੱਚਿਆਂ ਨੂੰ ਬਹੁਤ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਹੁੰਦੀ ਆ, ਸੋਸ਼ਲ ਮੀਡੀਆ ਤੋਂ ਅਸੀਂ ਬਹੁਤ ਕੁਝ ਸਿੱਖਦੇ ਹਾਂ। ਪਰ ਟੀਨ ਏਜ ਤੋਂ ਜਵਾਨ ਹੋ ਰਹੇ ਬੱਚਿਆਂ ਦੇ ਮਾਪਿਆਂ ਲਈ ਇਸ ਗੱਲ ਤੇ ਧਿਆਨ ਦੇਣ ਦੀ ਲੋੜ ਹੈ ਕਿ ਉਹਨਾਂ ਬੱਚਿਆਂ ਲਈ ਸੋਸ਼ਲ ਮੀਡੀਆ ਪਲੇਟਫਾਰਮ ਆ ਜਿਹੜਾ, ਉਹ ਕਿਸ ਹੱਦ ਤੱਕ ਘਾਤਕ ਹੋ ਸਕਦਾ। ਜਦੋਂ ਸਾਡੇ ਬੱਚੇ ਵੱਡੇ ਹੋਣਗੇ, ਮੈਚਿਓਰ ਹੋ ਜਾਣਗੇ, ਉਸ ਟਾਈਮ ਉਹ ਸੋਸ਼ਲ ਮੀਡੀਆ ਬਾਰੇ ਸਾਰਾ ਕੁਝ ਹੀ ਸਿੱਖ ਲੈਣਗੇ। ਪਰ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਜੋ ਕੁਝ ਵੇਖਣ ਨੂੰ ਮਿਲ ਰਿਹਾ ਕਿ 8ਵੀਂ 9ਵੀਂ ਵਿੱਚ ਪੜ੍ਹਦੇ ਬੱਚਿਆਂ ਦੇ ਹੱਥ ਵਿੱਚ ਫੋਨ ਆ, ਚਾਹੇ ਉਹ ਕੁੜੀਆਂ ਨੇ ਚਾਹੇ ਮੁੰਡੇ ਨੇ, ਸਾਰਿਆਂ ਕੋਲ ਸੋਸ਼ਲ ਮੀਡੀਆ ਚੱਲਦਾ, ਸੋਸ਼ਲ ਮੀਡੀਆ ਤੇ ਉਹਨਾਂ ਦੇ ਅਕਾਊਂਟ ਬਣਾਏ ਹੋਏ ਨੇ। ਅਕਸਰ ਬੱਚੇ ਆਪਣੇ ਮਾਂ-ਪਿਓ ਨੂੰ ਝੂਠ ਬੋਲਦੇ ਆ ਕਿ ਅਸੀਂ ਸੋਸ਼ਲ ਮੀਡੀਆ ਨਹੀਂ ਯੂਜ਼ ਕਰਦੇ ਜਾਂ ਇਸ ਵਿਸ਼ੇ ਤੇ ਗੱਲ ਹੀ ਨਹੀਂ ਕਰਦੇ, ਪਰ ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਬਣਾਏ ਹੁੰਦੇ ਨੇ। ਫੇਕ ਆਈਡੀ ਬਣਾ ਕੇ, ਫੇਕ ਨਾਮ ਤੇ, ਫੇਕ ਪ੍ਰੋਫਾਈਲ ਤਸਵੀਰਾਂ ਲਾ ਕੇ ਬੱਚੇ ਆ ਜਿਹੜੇ ਸੋਸ਼ਲ ਮੀਡੀਆ ਅਕਾਊਂਟ ਬਣਾਉਂਦੇ ਆ ਤੇ ਉਹਦੇ ਤੇ ਪਤਾ ਨਹੀਂ ਕਿੱਥੋਂ ਕਿੱਥੋਂ, ਹਨਾ, ਲੋਕਾਂ ਨੂੰ ਆਪਣੇ ਨਾਲ ਐਡ ਕਰਦੇ ਆ। ਕਿਉਂਕਿ ਜੇ ਇੱਕ ਬੱਚਾ ਆਪਣੀ ਫੇਕ ਆਈਡੀ ਬਣਾ ਸਕਦਾ ਤਾਂ ਉਹਦੇ ਨਾਲ ਜੁੜੇ ਹੋਏ ਲੋਕ ਕਿੰਨੀਆਂ ਫੇਕ ਆਈਡੀਆਂ ਬਣਾ ਸਕਦੇ ਆ। ਜਵਾਨ ਹੁੰਦੇ ਬੱਚੇ ਆ ਜਿਹੜੇ, ਉਹਨਾਂ ਦੀਆਂ ਮਾਵਾਂ ਨੂੰ ਖਾਸ ਕਰਕੇ ਇਸ ਗੱਲ ਤੇ ਧਿਆਨ ਦੇਣ ਦੀ ਲੋੜ ਆ। ਉਹਨਾਂ ਨੂੰ ਇਹ ਨਹੀਂ ਕਹਿੰਦੀ ਕਿ ਉਹਨਾਂ ਦੇ ਫੋਨ ਚੈੱਕ ਕੀਤੇ ਜਾਣ ਜਾਂ ਉਹਨਾਂ ਤੇ ਸ਼ੱਕ ਕੀਤਾ ਜਾਵੇ, ਪਰ ਬੱਚਿਆਂ ਨੂੰ ਸੋਸ਼ਲ ਮੀਡੀਆ ਦੇ ਜਿਹੜੇ ਘਾਤਕ ਨਤੀਜੇ ਆ, ਉਹਨਾਂ ਬਾਰੇ ਜਾਣੂ ਕਰਵਾਉਣ ਲਈ ਸਾਨੂੰ ਖੁਦ ਨੂੰ ਜਾਗਰੂਕ ਹੋਣਾ ਪੈਣਾ। ਸਾਨੂੰ ਖੁਦ ਨੂੰ ਪਤਾ ਹੋਣਾ ਚਾਹੀਦਾ ਕਿ ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮ ਆ, ਉਹ ਕਿਸ ਹੱਦ ਤੱਕ ਸਾਡੇ ਬੱਚਿਆਂ ਨੂੰ ਆਪਣੀ ਗ੍ਰਿਫਤ ਦੇ ਵਿੱਚ ਲੈਂਦਾ। ਫਿਰ ਬੱਚੇ ਪੜ੍ਹਾਈ ਵੱਲੋਂ ਟੁੱਟ ਕੇ ਸਿਰਫ ਸੋਸ਼ਲ ਮੀਡੀਆ ਤੇ ਰਹਿ ਜਾਂਦੇ ਆ ਤੇ ਅਸੀਂ ਸੋਚਦੇ ਹਾਂ ਕਿ ਸਾਡਾ ਬੱਚਾ ਕਿਹੜਾ ਕਿਤੇ ਬਾਹਰ ਜਾਂਦਾ, ਕਮਰੇ ਦੇ ਵਿੱਚ ਬੈਠਾ ਪੜ੍ਹਾਈ ਕਰ ਰਿਹਾ ਫੋਨ ਤੇ, ਬੱਚਾ ਘਰੇ ਬਹਿ ਕੇ ਤਾਂ ਫੋਨ ਦੇਖ ਹੀ ਸਕਦਾ। ਪਰ ਸ਼ਾਇਦ ਸੁਸਾਇਟੀ ਦੇ ਵਿੱਚ ਜਾਣਾ ਇੰਨਾ ਮਾੜਾ ਨਹੀਂ ਜਿੰਨਾ ਇੱਕ ਬੰਦ ਕਮਰੇ ਦੇ ਵਿੱਚ ਬੈਠ ਕੇ ਬੱਚਿਆਂ ਦੁਆਰਾ ਲਗਾਤਾਰ ਫੋਨ ਦੀ ਵਰਤੋਂ ਕਰਨਾ। ਬੱਚੀਆਂ ਦੀਆਂ ਜਿਹੜੀਆਂ ਮਾਵਾਂ ਨੇ, ਕੁੜੀਆਂ ਦੀਆਂ ਮਾਵਾਂ ਨੇ, ਉਹ ਆਪਣੀਆਂ ਕੁੜੀਆਂ ਨੂੰ ਇੱਥੋਂ ਤੱਕ ਨਹੀਂ ਕਹਿੰਦੀਆਂ ਕਿ ਪੁੱਤ, ਪਾਣੀ ਦਾ ਗਲਾਸ ਉੱਠ ਕੇ ਪੀ ਲਾ। ਜਦੋਂ ਆਪਣਾ ਜ਼ਮਾਨਾ ਸੀ, ਆਪਾਂ ਪੜ੍ਹਦੇ ਹੁੰਦੇ ਸੀ, ਅਸੀਂ ਪੜ੍ਹਾਈ ਵੀ ਕਰਦੇ ਸੀ ਤੇ ਸਾਡੇ ਮਾਂ-ਪਿਓ ਨਾਲ ਨਾਲ ਸਾਨੂੰ ਕੰਮ ਵੀ ਲਾਉਂਦੇ ਸੀ। ਪਰ ਅੱਜ ਕੱਲ੍ਹ ਬਹੁਤੇ ਘਰਾਂ ਦੇ ਵਿੱਚ ਮਾਵਾਂ ਜਿਹੜੀਆਂ, ਉਹ ਆਪਣੇ ਬੱਚਿਆਂ ਨੂੰ ਕੰਮ ਨਹੀਂ ਲਾਉਂਦੀਆਂ। ਉਹ ਕਹਿੰਦੀਆਂ ਕਿ ਕੁੜੀਆਂ ਨੇ ਬੇਗਾਨੇ ਘਰ ਜਾਣਾ, ਉੱਥੇ ਜਾ ਕੇ ਵੀ ਇਹਨਾਂ ਨੇ ਕੰਮ ਹੀ ਕਰਨਾ। ਪਰ ਜਿਹੜਾ ਕੰਮ ਕਰਨਾ ਹੁੰਦਾ, ਆਪਣੇ ਲਈ ਕੰਮ ਕਰਨਾ, ਉੱਠ ਕੇ ਖਾਣਾ ਪੀਣਾ ਜਾਂ ਛੋਟੇ-ਮੋਟੇ ਕੰਮਾਂ ਦੇ ਵਿੱਚ ਮਦਦ ਕਰਨੀ ਆ, ਇਹ ਵੀ ਸਾਡੇ ਸੱਭਿਆਚਾਰ ਦਾ, ਸਾਡੇ ਸਮਾਜ ਦਾ ਹਿੱਸਾ।
ਅਸੀਂ ਇਹ ਗੱਲ ਨੂੰ ਅੱਖੋਂ ਪਰੋਖੇ ਕਿਉਂ ਕਰਦੇ ਹਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਜੇ ਸ਼ੁਰੂ ਤੋਂ ਕੰਮ ਦੀ ਆਦਤ ਪਾਵਾਂਗੇ ਤਾਂ ਉਹਨਾਂ ਨੂੰ ਅੱਗੇ ਜਾ ਕੇ ਆਪਣੀ ਜ਼ਿੰਦਗੀ ਦੇ ਵਿੱਚ ਮੁਸ਼ਕਲ ਨਹੀਂ ਆਊਗੀ। ਅਸੀਂ ਇਹ ਗੱਲ ਨੂੰ ਕਹਿ ਦਿੰਦੇ ਹਾਂ ਕਿ ਲੈ ਵਿਚਾਰੇ ਬੱਚਿਆਂ ਨੇ ਕਦੋਂ ਐਸ਼ ਕਰਨੀ, ਅੱਗੇ ਜਾ ਕੇ ਵੀ ਉਹਨਾਂ ਤੇ ਜ਼ਿੰਮੇਵਾਰੀਆਂ ਹੀ ਪੈਣੀਆਂ। ਅਸਲ 'ਚ ਮੈਨੂੰ ਇਹ ਲੱਗਦਾ ਕਿ ਜਦੋਂ ਇੱਕ ਬੱਚਾ ਟੀਨ ਏਜ ਦੇ ਵਿੱਚੋਂ ਲੰਘ ਕੇ ਜਵਾਨੀ ਵੱਲ ਪੈਰ ਧਰਦਾ, ਉਦੋਂ ਹੀ ਉਹਨੂੰ ਜ਼ਿੰਮੇਵਾਰ ਹੋਣਾ ਚਾਹੀਦਾ। ਜੇ ਅਸੀਂ ਥੋੜ੍ਹੀ ਥੋੜ੍ਹੀ ਜ਼ਿੰਮੇਵਾਰੀ ਆਪਣੇ ਬੱਚੇ ਤੇ ਪਾਵਾਂਗੇ ਤਾਂ ਉਹ ਆਪਣੀ ਜ਼ਿੰਦਗੀ ਲਈ ਬਹੁਤ ਕੁਝ ਐਫਰਟ ਕਰ ਸਕਦਾ, ਆਪਣੀ ਜ਼ਿੰਦਗੀ ਆ, ਆਪਣਾ ਕੈਰੀਅਰ ਬਣਾ ਸਕਦਾ। ਜੇ ਅਸੀਂ ਇਸੇ ਲਾਡ ਦੇ ਵਿੱਚ ਰਹੇ ਕਿ ਸਾਡਾ ਬੱਚਾ ਤਾਂ ਛੋਟਾ ਜੀ, ਅਸੀਂ ਨਹੀਂ ਇਹਦੇ ਤੋਂ ਕੰਮ ਕਰਵਾਉਣਾ। ਦੇਖੋ, ਬੱਚੇ ਸਾਰੇ ਪੇਰੈਂਟਸ ਨੂੰ ਲਾਡਲੇ ਹੁੰਦੇ ਆ ਤੇ ਲਾਡ ਲਾਡ ਦੇ ਵਿੱਚ ਅਸੀਂ ਬੱਚਿਆਂ ਨੂੰ ਕਿੱਧਰ ਲੈ ਕੇ ਜਾ ਰਹੇ ਹਾਂ, ਉਹ ਤੇ ਸਾਨੂੰ ਧਿਆਨ ਦੇਣ ਦੀ ਲੋੜ ਆ। ਬਹੁਤੀਆਂ ਮਾਵਾਂ ਮੈਂ ਵੇਖੀਆਂ ਕਿ ਉਹਨਾਂ ਨੂੰ ਸੋਸ਼ਲ ਮੀਡੀਆ ਬਾਰੇ ਕੋਈ ਜਾਣਕਾਰੀ ਨਹੀਂ ਹੁੰਦੀ। ਉਹਨਾਂ ਕੋਲ ਫੋਨ ਹੁੰਦੇ ਆ, ਪਰ ਉਹਨਾਂ ਦੇ ਫੋਨ ਉਹਨਾਂ ਦੇ ਨਹੀਂ ਹੁੰਦੇ, ਉਹ ਉਹਨਾਂ ਦੇ ਬੱਚਿਆਂ ਦੇ ਹੁੰਦੇ ਆ। ਉਹਨਾਂ ਦੇ ਬੱਚੇ ਅਕਸਰ ਇਕੱਲੇ ਬਹਿ ਕੇ ਘੰਟਾ ਘੰਟਾ ਫੋਨ ਤੇ ਚੈਟ ਕਰਦੇ ਆ, ਫੋਨ ਤੇ ਲੱਗੇ ਰਹਿੰਦੇ ਆ। ਮਾਵਾਂ ਨੂੰ ਈਵਨ ਕਿ ਇਹ ਤੱਕ ਨਹੀਂ ਪਤਾ ਹੁੰਦਾ ਕਿ ਇੰਸਟਾਗ੍ਰਾਮ ਵੀ ਕੋਈ ਐਪ ਆ, ਫੇਸਬੁੱਕ ਵੀ ਕੋਈ ਐਪ ਆ ਜਾਂ ਸਨੈਪਚੈਟ ਵੀ ਕੋਈ ਐਪ ਆ। ਮਾਵਾਂ ਹਰ ਇੱਕ ਕੰਮ ਆਪਣੇ ਬੱਚੇ ਨੂੰ ਕਹਿੰਦੀਆਂ ਕਿ ਫੋਨ ਤੇ ਆਹ ਕਰੀਂ, ਮੇਰੇ ਕਿਸੇ ਆਪਦਾ ਕੋਈ ਕੰਮ ਹੁੰਦਾ, ਪਰਸਨਲ ਕਿਸੇ ਨੂੰ ਮੈਸੇਜ ਕਰਨਾ ਹੁੰਦਾ WhatsApp ਤੇ, ਉਹ ਵੀ ਆਪਣੇ ਬੱਚਿਆਂ ਨੂੰ ਕਹਿੰਦੀਆਂ ਨੇ। ਉੱਥੇ ਮੈਨੂੰ ਇਹ ਲੱਗਦਾ ਕਿ ਮਾਵਾਂ ਦੀ ਬਹੁਤ ਵੱਡੀ ਅਣਗਹਿਲੀ ਹੁੰਦੀ ਆ, ਗਲਤਫਹਿਮੀ ਹੁੰਦੀ ਆ। ਬੱਚੇ ਜਿਹੜੇ ਆ ਉਹ ਚੰਗੀਆਂ ਚੀਜ਼ਾਂ ਵੀ ਜਲਦੀ ਸਿੱਖਦੇ ਆ ਤੇ ਮਾੜੀਆਂ ਵੀ ਬਹੁਤ ਜਲਦੀ ਗ੍ਰਹਿਣ ਕਰਦੇ ਆ। ਸਾਡੇ ਸਮਾਜ ਦੇ ਵਿੱਚ ਜਿਹੋ ਜਿਹਾ ਕੁਝ ਵਾਪਰ ਰਿਹਾ, ਅਸੀਂ ਵੇਖੀਏ, ਅਸੀਂ ਖੁਦ ਵੇਖ ਲਓ, ਆਪਾਂ ਨਿਗਾਹ ਮਾਰ ਲਓ ਕਿ ਮੰਨ ਲਵੋ ਆਪਾਂ ਇੰਸਟਾਗ੍ਰਾਮ ID ਬਣਾ ਲਈ। ਇੰਸਟਾਗ੍ਰਾਮ ਤੇ ਜਦੋਂ ਅਸੀਂ ਅੱਗੇ ਪਹਿਲਾਂ ਟਾਈਮ ਹੁੰਦਾ ਸੀ, ਆਪਾਂ ਟੀਵੀ ਸੀ, ਟੀਵੀ ਸਾਰੇ ਪਰਿਵਾਰ ਦੇ ਵਿੱਚ ਬੈਠ ਕੇ ਵੇਖ ਸਕਦੇ ਸੀ। ਵਿੱਚ ਦੀ ਜਦੋਂ ਕੋਈ ਇੱਦਾਂ ਦਾ, ਹੈ ਨਾ, ਫਿਲਮਾਂ ਆਉਂਦੀਆਂ ਜਾਂ ਕੋਈ ਸੀਰੀਅਲ ਇੱਦਾਂ ਦੇ ਆਉਂਦੇ, ਇੱਦਾਂ ਦੇ ਗਾਣੇ ਆਉਂਦੇ, ਜਿਹੜੇ ਅਸੀਂ ਪੂਰੇ ਪਰਿਵਾਰ ਦੇ ਵਿੱਚ ਬੈਠ ਕੇ ਨਹੀਂ ਵੇਖ ਸਕਦੇ ਸੀ, ਫਿਰ ਉਹਦਾ ਸਮਾਜਿਕ ਤੌਰ ਤੇ ਬਾਈਕਾਟ ਹੁੰਦਾ ਸੀ ਕਿ ਦੇਖੋ ਜੀ, ਸਾਰਾ ਪਰਿਵਾਰ ਬੈਠਾ ਟੀਵੀ ਦੇਖ ਰਿਹਾ ਹੁੰਦਾ, ਉਹਦੇ ਵਿੱਚ ਇੱਦਾਂ ਦੇ ਸੀਨ ਆਉਂਦੇ ਆ ਜਿਹੜੇ ਅਸੀਂ ਆਪਣੇ ਭੈਣ ਭਰਾਵਾਂ ਜਾਂ ਮਾਂ ਪਿਓ ਦੇ ਵਿੱਚ ਨਹੀਂ ਵੇਖ ਸਕਦੇ। ਤੇ ਅੱਜ ਕੱਲ੍ਹ ਫੋਨ ਦਾ ਵੀ ਇਹੀ ਆ ਕਿ ਤੁਸੀਂ ਚਾਰ ਪੰਜ ਜਾਣੇ ਇਕੱਠੇ ਬੈਠੇ ਹੋ, ਭਾਵੇਂ ਤੁਹਾਡਾ ਫਰੈਂਡ ਸਰਕਲ ਬੈਠਾ, ਪਰ ਤੁਸੀਂ ਸੋਸ਼ਲ ਮੀਡੀਆ ਨੂੰ ਇਸ ਤਰ੍ਹਾਂ ਨਹੀਂ ਵਰਤ ਸਕਦੇ। ਪਹਿਲਾਂ ਜਦੋਂ ਸ਼ੁਰੂ ਸ਼ੁਰੂ ਦੇ ਵਿੱਚ ਫੇਸਬੁੱਕ ਆਈ ਜਾਂ ਯੂਟਿਊਬ ਆਈ ਜਾਂ ਸੋਸ਼ਲ ਮੀਡੀਆ ਐਪਸ ਆਏ ਦੂਸਰੇ, ਕਹਿ ਲਓ ਇੰਸਟਾਗ੍ਰਾਮ, ਟਿਕਟੋਕ ਆਏ, ਉਸ ਤੋਂ ਬਾਅਦ ਜਦੋਂ ਲੋਕਾਂ ਨੂੰ ਪਤਾ ਲੱਗਿਆ ਕਿ ਇਹਨਾਂ ਚੀਜ਼ਾਂ ਤੋਂ ਅਰਨਿੰਗ ਹੁੰਦੀ ਆ, ਫੇਸਬੁੱਕ ਤੇ ਵੀ ਅਰਨਿੰਗ ਕਰ ਸਕਦੇ ਹਾਂ ਅਸੀਂ, ਯੂਟਿਊਬ ਤੋਂ ਵੀ ਕਰ ਸਕਦੇ ਹਾਂ, ਇੰਸਟਾਗ੍ਰਾਮ ਤੋਂ ਵੀ ਕਰ ਸਕਦੇ ਹਾਂ, ਫਿਰ ਲੋਕ ਆ ਨਾ ਉਹ ਥੋੜ੍ਹਾ ਥੋੜ੍ਹਾ ਕੀ, ਉਹ ਕਾਫੀ ਜ਼ਿਆਦਾ ਗਰਕਦੇ ਜਾਂਦੇ ਆ। ਸ਼ਾਇਦ ਤੁਹਾਨੂੰ ਇਹ ਸ਼ਬਦ ਆ ਜਿਹੜਾ ਇਹ ਬੁਰਾ ਲੱਗਿਆ ਹੋਵੇ, ਪਰ ਇਹ ਸੱਚ ਆ। ਲੋਕ ਕਹਿੰਦੇ ਆ ਕਿ ਸਾਨੂੰ ਬਹੁਤੀ ਮਿਹਨਤ ਨਾ ਕਰਨੀ ਪਵੇ, ਸਾਨੂੰ ਕੋਈ ਆਪਣਾ ਜਿਹੜਾ ਕੰਮ ਹੈ ਹੱਥੀਂ ਜ਼ਿਆਦਾ ਨਾ ਕਰਨਾ ਪਵੇ, ਤੇ ਜਿਹੜਾ ਅਸੀਂ ਜੇ ਸੋਸ਼ਲ ਮੀਡੀਆ ਤੋਂ ਵੀ ਅਰਨਿੰਗ ਕਰਨੀ ਆ, ਸੋਸ਼ਲ ਮੀਡੀਆ ਤੋਂ ਵੀ ਪੈਸਾ ਕਮਾਉਣਾ, ਤਾਂ ਸਾਨੂੰ ਜ਼ਿਆਦਾ ਮਿਹਨਤ ਨਾ ਕਰਨੀ ਪਵੇ, ਸਾਨੂੰ ਤਿਆਰੀ ਨਾ ਕਰਨੀ ਪਵੇ। ਬਿਨਾਂ ਤਿਆਰੀ ਦੇ ਅਸੀਂ ਜਲਦੀ ਕਿਵੇਂ ਅਮੀਰ ਹੋ ਸਕਦੇ ਹਾਂ? ਉਹ ਹੈਗਾ ਤੁਸੀਂ ਇੰਸਟਾਗ੍ਰਾਮ ਤੇ ਇੰਨਾ ਕੁ ਗੰਦ ਪਾ ਲਓ, ਇੰਨਾ ਕੁ ਆਪਣੇ ਆਪ ਨੂੰ ਸ਼ੋਅ ਆਫ ਕਰ ਦਿਓ ਕਿ ਲੋਕ ਆ ਤੁਹਾਡੇ ਨਾਲ ਜੁੜਨਗੇ, ਤੁਹਾਨੂੰ ਪ੍ਰਮੋਸ਼ਨ ਆਉਣਗੀਆਂ, ਤੁਹਾਡੇ ਫੋਲੋਅਰ ਵਧਣਗੇ, ਤੁਹਾਡੇ ਵਿਊ ਵਧਣਗੇ।
ਜਦੋਂ ਇੱਦਾਂ ਦੀਆਂ ਚੀਜ਼ਾਂ ਚੱਲਣਗੀਆਂ ਸਮਾਜ ਦੇ ਵਿੱਚ, ਤਾਂ ਸਾਡਾ ਸਮਾਜ ਆ ਜਿਹੜਾ ਉਹ ਉਸੇ ਪਾਸੇ ਵੱਲ ਨੂੰ ਜਾਊਗਾ। ਫਿਰ ਅਸੀਂ ਕਿਉਂ ਆਪਣੇ ਬੱਚਿਆਂ ਨੂੰ ਉਸ ਸਮਾਜ ਵੱਲ ਭੇਜੀਏ ਜਿਹਦੇ ਵਿੱਚ ਜਾ ਕੇ ਉਹਦਾ ਭਵਿੱਖ ਖਰਾਬ ਹੁੰਦਾ? ਹੁਣ ਤੁਸੀਂ ਇੱਥੇ ਫੋਨ ਲੈ ਕੇ ਬਹਿ ਜਾਓ, ਤੁਸੀਂ ਇੰਸਟਾਗ੍ਰਾਮ ਖੋਲ੍ਹ ਲਓ, ਤੁਸੀਂ ਐਂ ਨਹੀਂ ਕਿ ਉਹਦੀ ਉੱਚੀ ਆਵਾਜ਼ ਕਰਕੇ ਕਿਸੇ ਦੇ ਵਿੱਚ ਬੈਠੇ ਵੇਖ ਲਓਗੇ, ਕਿਉਂਕਿ ਇਹ ਨਹੀਂ ਪਤਾ ਕਦੋਂ ਕੀ ਕਿੱਦਾਂ ਦੀ, ਹੈ ਨਾ, ਕੋਈ ਰੀਲ ਆ ਜੇ ਤੇ ਕੋਈ ਕੀ ਬੋਲਦਾ ਹੋਵੇ। ਇਸ ਕਰਕੇ ਸਾਨੂੰ ਜਦੋਂ ਪਤਾ ਕਿ ਇਹ ਇੱਕ ਇਸ ਤਰ੍ਹਾਂ ਦਾ ਨਰਕ ਆ ਜਿਹਦੇ ਵਿੱਚੋਂ ਨਿਕਲਣਾ ਔਖਾ, ਫਿਰ ਅਸੀਂ ਆਪਣੇ ਬੱਚਿਆਂ ਦੀ ਪੜ੍ਹਾਈ ਦੀ ਉਮਰ ਦੇ ਵਿੱਚ ਹੀ ਉਹਨਾਂ ਨੂੰ ਕਿਉਂ ਇੰਸਟਾਗ੍ਰਾਮ, ਫੇਸਬੁੱਕ ਵੱਲ ਧੱਕੀਏ? ਜ਼ਰੂਰੀ ਨਹੀਂ ਸੋਸ਼ਲ ਮੀਡੀਆ ਤੇ ਸਾਰਾ ਕੁਝ ਮਾੜਾ ਨਹੀਂ। ਜੇ ਅਸੀਂ ਆਪਣੇ ਬੱਚਿਆਂ ਦੀ ਕਿਸੇ ਸਕਿੱਲ ਨੂੰ ਇੰਪਰੂਵ ਕਰਨਾ, ਸੋਸ਼ਲ ਮੀਡੀਆ ਇੱਕ ਬਹੁਤ ਵਧੀਆ ਜਰੀਆ ਗਾ। ਸੋਸ਼ਲ ਮੀਡੀਆ ਨੇ ਬਹੁਤ ਸਾਰੇ ਬੱਚਿਆਂ ਦਾ ਫਿਊਚਰ ਬਣਾਇਆ, ਪਰ ਅਸੀਂ ਇਹ ਵੇਖਣਾ ਕਿ ਸਾਡੇ ਬੱਚੇ ਵਿੱਚ ਕੀ ਕੁਆਲਿਟੀ ਆ, ਕੀ ਉਹਦੇ ਵਿੱਚ ਚੰਗੀ ਚੀਜ਼ ਆ ਜਿਹੜੀ ਅਸੀਂ ਸੋਸ਼ਲ ਮੀਡੀਆ ਤੋਂ ਉਹਦਾ ਫਾਇਦਾ ਲੈ ਸਕਦੇ ਹਾਂ। ਜੇ ਹੁਣ ਅਸੀਂ ਆਪਣੇ ਬੱਚੇ ਨੂੰ ਲੱਕ ਹਿਲਾਉਣ ਹੀ ਸਿਖਾਉਣਾ, ਸਾਡੀਆਂ ਮਾਵਾਂ ਪਤਾ ਕੀ ਕਰਦੀਆਂ? ਆਪਣੀ ਆਈਡੀ ਤੇ ਆਪਣੇ ਬੱਚਿਆਂ ਦੀਆਂ ਵੀਡੀਓਜ਼ ਪਾਉਂਦੀਆਂ ਨੇ, ਆਪਣੀਆਂ ਕੁੜੀਆਂ ਨੂੰ ਮੇਕਅਪ ਕਰਨਾ, ਡਾਂਸ ਕਰਨਾ ਸਿਖਾਉਂਦੀਆਂ ਨੇ। ਡਾਂਸ ਵੀ ਕਿਸੇ ਹੱਦ ਤੱਕ ਠੀਕ ਹੁੰਦਾ, ਚਲੋ ਕਿਸੇ ਦਾ ਪ੍ਰੋਫੈਸ਼ਨ ਹੋ ਸਕਦਾ, ਪਰ ਇਹੋ ਜਿਹੇ ਸੌਂਗ ਲਾਉਣੇ, ਹੈ ਨਾ, ਜਿਹੜੇ ਇੱਕ ਪਰਿਵਾਰ ਦੇ ਵਿੱਚ ਆਪਾਂ ਬੈਠ ਕੇ ਸੁਣ ਨਹੀਂ ਸਕਦੇ, ਤੇ ਉੱਤੇ ਛੋਟੀਆਂ ਛੋਟੀਆਂ ਬੱਚੀਆਂ ਨੂੰ ਆਪਾਂ ਲੱਕ ਹਿਲਾਉਣ ਸਿਖਾਉਣਾ, ਇਹ ਚੀਜ਼ਾਂ ਤਾਂ ਸਮੇਂ ਨਾਲ ਬੱਚੇ ਸਿੱਖ ਲੈਂਦੇ ਆ, ਇਹ ਚੀਜ਼ਾਂ ਤਾਂ ਬੱਚੇ ਖੁਦ ਗ੍ਰਹਿਣ ਕਰਨਗੇ। ਜੇ ਤੁਸੀਂ ਆਪਣੇ ਬੱਚੇ ਨੂੰ ਮਿਊਜ਼ੀਕਲ ਜਾਂ ਤੁਸੀਂ ਇਸ ਤਰ੍ਹਾਂ, ਹੈ ਨਾ, ਡਾਂਸਿੰਗ ਵਗੈਰਾ ਦੇ ਪ੍ਰੋਫੈਸ਼ਨ ਵਿੱਚ ਪਾਉਣਾ, ਤਾਂ ਉਹਦਾ ਵੀ ਇੱਕ ਜਰੀਆ ਹੁੰਦਾ, ਤੁਸੀਂ ਉਹਨੂੰ ਕਿਵੇਂ ਟ੍ਰੇਨਿੰਗ ਦੇਣੀ ਆ। ਇਸ ਤਰ੍ਹਾਂ, ਹੈ ਨਾ, ਲੋਕਾਂ ਦੇ ਵਿਊ ਲੈ ਕੇ ਜੇ ਅਸੀਂ ਕਹੀਏ ਕਿ ਅਸੀਂ ਇੱਦਾਂ ਆਪਦੀ ਸਕਿੱਲ ਇੰਪਰੂਵ ਕਰ ਲਾਂਗੇ, ਤਾਂ ਬਿਲਕੁਲ ਵੀ ਨਹੀਂ। ਤੁਸੀਂ ਸੋਸ਼ਲ ਮੀਡੀਆ ਤੇ ਆਪਣੀਆਂ ਹੋਰ ਤਰ੍ਹਾਂ ਦੀਆਂ ਬਹੁਤ ਸਕਿੱਲ ਆ ਜਿਹੜੀਆਂ ਇੰਪਰੂਵ ਕਰ ਸਕਦੇ ਹੋ। ਆਪਣੇ ਬੱਚੇ ਨੂੰ ਤੁਸੀਂ ਇਹ ਚੀਜ਼ ਸਿਖਾ ਸਕਦੇ ਹੋ ਕਿ ਸੋਸ਼ਲ ਮੀਡੀਆ ਵੀ ਇਹ ਕਹਿੰਦਾ ਕਿ ਜੇ ਤੁਸੀਂ ਮਿਹਨਤ ਕਰਕੇ ਵਧੀਆ ਚੀਜ਼ਾਂ ਲੈ ਕੇ ਆਉਂਦੇ ਹੋ ਤਾਂ ਤੁਸੀਂ ਹੌਲੀ ਹੌਲੀ ਕਾਮਯਾਬ ਹੁੰਦੇ ਹੋ। ਅਸੀਂ ਹੌਲੀ ਕਾਮਯਾਬ ਹੋਣਾ, ਅਸੀਂ ਇੱਕਦਮ ਕਾਮਯਾਬ ਨਹੀਂ ਹੋਣਾ, ਕਿਉਂਕਿ ਇੱਜ਼ਤ ਆ ਜਿਹੜੀ ਉਹਨੂੰ ਬਣਾਉਣ ਤੇ ਲੱਖਾਂ ਸਾਲ ਲੱਗ ਜਾਂਦੇ ਆ, ਸਾਡੀ ਸਾਰੀ ਜ਼ਿੰਦਗੀ ਲੱਗ ਜਾਂਦੀ ਆ, ਤੇ ਇਹਨੂੰ ਵਿਗਾੜ ਤਾਂ ਅਸੀਂ ਚੁਟਕੀ ਦੇ ਵਿੱਚ ਹੀ ਸਕਦੇ ਹਾਂ। 1 ਮਿੰਟ ਦੇ ਵਿੱਚ ਅਸੀਂ ਆਪਣੀ ਇੱਜ਼ਤ ਵਿਗਾੜ ਸਕਦੇ ਹਾਂ, ਆਪਣੀ ਇੱਜ਼ਤ ਖਰਾਬ ਕਰ ਸਕਦੇ ਹਾਂ। ਸੋਸ਼ਲ ਮੀਡੀਆ ਵੀ ਇਹੋ ਜਿਹਾ ਪਲੇਟਫਾਰਮ ਆ ਜਿੱਥੇ ਤੁਹਾਨੂੰ ਮਾਣ ਸਤਿਕਾਰ ਵੀ ਮਿਲ ਸਕਦਾ, ਤੁਹਾਡੀ ਇੱਜ਼ਤ ਬਣੀ ਰਹਿ ਸਕਦੀ ਆ, ਤੇ ਤੁਹਾਡਾ ਇੱਕ ਚੱਕਿਆ ਹੋਇਆ ਗਲਤ ਸਟੈਪ ਤੁਹਾਡੀ ਜਿਹੜੀ ਬਣੀ ਬਣਾਈ ਇੱਜ਼ਤ ਆ ਉਹਨੂੰ ਖਰਾਬ ਕਰ ਸਕਦਾ, ਤੁਹਾਡੇ ਬੱਚੇ ਦਾ ਪੂਰਾ ਫਿਊਚਰ, ਪੂਰਾ ਕੈਰੀਅਰ ਆ ਜਿਹੜਾ ਖਰਾਬ ਕਰ ਸਕਦਾ। ਇਸ ਲਈ ਇਹ ਜਵਾਨ ਹੁੰਦੇ ਬੱਚਿਆਂ ਦੀਆਂ ਮਾਵਾਂ ਨੂੰ ਆਪਣੇ ਬੱਚਿਆਂ ਨਾਲ ਫਰੈਂਡਲੀ ਹੋ ਕੇ ਉਹਨਾਂ ਨੂੰ ਸੋਸ਼ਲ ਮੀਡੀਆ ਦੇ ਜਿਹੜੇ ਦੁਸ਼ਪ੍ਰਭਾਵ ਨੇ, ਮਾੜੇ ਪ੍ਰਭਾਵ ਨੇ, ਉਹਨਾਂ ਬਾਰੇ ਗੱਲ ਕਰਨੀ ਚਾਹੀਦੀ ਆ ਕਿ ਦੇਖ ਪੁੱਤ, ਪਹਿਲਾਂ ਤੇਰੀ ਕੈਰੀਅਰ ਬਣਾਉਣ ਦੀ ਉਮਰ ਆ, ਜੇ ਤੇਰੇ 'ਚ ਕੋਈ ਇੱਦਾਂ ਦੀ ਸਕਿੱਲ ਹੈਗੀ ਆ, ਠੀਕ ਹੈ, ਤੁਹਾਡਾ ਬੱਚਾ ਵਧੀਆ ਪੜ੍ਹ ਰਿਹਾ, ਉਹਨੂੰ ਪੜ੍ਹਨ ਦਾ ਸ਼ੌਂਕ ਆ, ਪੜ੍ਹਾਈ ਦੇ ਵਿੱਚੋਂ ਤੁਸੀਂ ਕੁਝ ਚਾਰ ਲਾਈਨਾਂ ਉਹਦੇ ਤੋਂ ਬੁਲਵਾ ਕੇ ਸੋਸ਼ਲ ਮੀਡੀਆ ਤੇ ਪਾਉਂਦੇ ਹੋ ਤਾਂ ਕੋਈ ਮਾੜੀ ਗੱਲ ਨਹੀਂ। ਕੋਈ ਇੱਦਾਂ ਦੀ ਵੀਡੀਓ ਤੁਸੀਂ ਆਪਣੇ ਬੱਚੇ ਦੀ ਸ਼ੇਅਰ ਕਰਦੇ ਹੋ ਜਿਹਦੇ ਨਾਲ ਹੋਰਾਂ ਨੂੰ ਕੋਈ ਸਿੱਖਿਆ ਮਿਲਦੀ ਆ, ਉਹ ਵੀ ਕੋਈ ਮਾੜੀ ਗੱਲ ਨਹੀਂ। ਪਰ ਜੇ ਤੁਸੀਂ ਆਪਣੇ ਬੱਚਿਆਂ ਨੂੰ ਮਾੜੇ ਗੀਤਾਂ ਤੇ ਨੱਚਣ ਸਿਖਾਉਣਾ, ਮਾੜੀ ਲੈਂਗੁਏਜ ਤੇ ਰੀਲਾਂ ਬਣਾਉਣ ਦੀ ਆਗਿਆ ਦਿੰਦੇ ਹੋ, ਜਾਂ ਇੱਦਾਂ ਦਾ ਕੁਛ ਵੇਖਣ ਕਰਨ ਦੀ ਆਗਿਆ ਦਿੰਦੇ ਹੋ, ਜਿਹੜਾ ਸਾਡੇ ਸਮਾਜ ਲਈ, ਸਮਾਜ ਤਾਂ ਚਲੋ ਜੇ ਆਪਾਂ ਇਹ ਕਹੀਏ ਕਿ ਅਸੀਂ ਸਮਾਜ ਨੂੰ ਸੁਧਾਰ ਨਹੀਂ ਸਕਦੇ, ਤਾਂ ਫਿਰ ਅਸੀਂ ਆਪਣੇ ਬੱਚੇ ਨੂੰ ਵਿਗਾੜਨਾ ਵੀ ਕਿਉਂ ਆ? ਜੇ ਅਸੀਂ ਸੁਧਾਰ ਨਹੀਂ ਸਕਦੇ ਤਾਂ ਸਾਨੂੰ ਵਿਗਾੜਨ ਦਾ ਵੀ ਕੋਈ ਹੱਕ ਨਹੀਂ ਹੋਣਾ ਚਾਹੀਦਾ।
ਇਸ ਕਰਕੇ ਸਾਨੂੰ ਆਪਣੇ ਬੱਚਿਆਂ ਲਈ ਅਲਰਟ ਹੋਣ ਦੀ ਲੋੜ ਆ, ਕਿਉਂਕਿ ਸੋਸ਼ਲ ਮੀਡੀਆ ਨੇ ਆਪਣਾ ਇੰਨਾ ਜਾਲ ਵਿਛਾਇਆ ਹੋਇਆ ਕਿ ਕਦੋਂ ਕੌਣ ਇਹਦੀ ਗ੍ਰਿਫਤ ਦੇ ਵਿੱਚ ਆ ਜੇ, ਸਾਨੂੰ ਕੁਝ ਨਹੀਂ ਪਤਾ ਲੱਗਦਾ। ਜੇ ਤੁਹਾਡਾ ਬੱਚਾ ਆਪਣਾ ਪੜ੍ਹਾਈ ਦਾ ਸਮਾਂ ਵੀ ਸੋਸ਼ਲ ਮੀਡੀਆ ਤੇ ਖਰਾਬ ਕਰ ਰਿਹਾ, ਤਾਂ ਤੁਸੀਂ ਇਹ ਸਮਝੋ, ਤੁਸੀਂ ਉਹਦੀ ਟੋਕ ਟਕਾਈ ਨਾ ਕਰਕੇ, ਉਹਦੀ ਰੋਕ ਟੋਕ ਨਾ ਕਰਕੇ ਤੁਸੀਂ ਉਹਦਾ ਭਵਿੱਖ ਖਰਾਬ ਕਰਨ ਦੇ ਜ਼ਿੰਮੇਵਾਰ ਹੋ। ਇਸ ਲਈ ਸਾਰੇ ਮਾਪਿਆਂ ਨੂੰ ਆਪਣੇ ਬੱਚਿਆਂ ਪ੍ਰਤੀ ਸੁਚੇਤ ਰਹਿਣਾ ਚਾਹੀਦਾ। ਸੋਸ਼ਲ ਮੀਡੀਆ ਬਾਰੇ ਸਾਨੂੰ ਖੁਦ ਨੂੰ ਵੀ ਜਾਣਕਾਰੀ ਹੋਣੀ ਚਾਹੀਦੀ ਆ ਤੇ ਆਪਣੇ ਬੱਚਿਆਂ ਨੂੰ ਵੀ ਅਲਰਟ ਕਰਦੇ ਰਹਿਣਾ ਚਾਹੀਦਾ। ਇੱਕ ਟ੍ਰੈਂਡਿੰਗ ਦੇ ਨਾਂ ਤੇ, ਇੱਕ ਐਡਵਾਂਸ ਪੁਣੇ ਦੇ ਨਾਂ ਤੇ ਸਾਨੂੰ ਆਪਣੇ ਬੱਚਿਆਂ ਨੂੰ ਗਲਤ ਰਾਹ ਤੇ ਤੋਰਨ ਵੱਲ ਨਹੀਂ ਧੱਕਣਾ ਚਾਹੀਦਾ। ਆਪਣੇ ਛੋਟੇ-ਛੋਟੇ ਬੱਚਿਆਂ ਦੇ ਸਿਰ ਤੇ ਸਾਨੂੰ ਵਿਊ ਲੈਣ ਦੇ ਚੱਕਰ ਵਿੱਚ ਉਹਨਾਂ ਦਾ ਫਿਊਚਰ ਆ ਜਿਹੜਾ ਖਰਾਬ ਨਹੀਂ ਕਰਨਾ ਚਾਹੀਦਾ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਸ ਵੀਡੀਓ ਤੋਂ ਕਾਫੀ ਗੱਲਾਂ ਸਮਝ ਆ ਗਈਆਂ ਹੋਣਗੀਆਂ ਤੇ ਤੁਸੀਂ ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖੋਗੇ ਅਤੇ ਆਪਣੇ ਬੱਚਿਆਂ ਨਾਲ ਮਿੱਤਰਤਾਪੂਰਨ ਬਿਹੇਵ ਕਰਕੇ, ਉਹਨਾਂ ਨੂੰ ਆਪਣੇ ਵਿਸ਼ਵਾਸ ਦੇ ਵਿੱਚ ਲੈ ਕੇ ਸੋਸ਼ਲ ਮੀਡੀਆ ਦੇ ਬੁਰੇ ਪ੍ਰਭਾਵਾਂ ਬਾਰੇ ਜ਼ਰੂਰ ਜਾਣੂ ਕਰਵਾਓਗੇ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।